ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਆਪਾਂ ਅੱਜ ਫੇਰ ਤੁਹਾਡੇ ਵਾਸਤੇ ਨਵੇਂ ਆਰਟੀਕਲ ਲੈ ਕੇ ਆਏ ਹਾਂ ਆਪਾਂ ਗਰਮ ਸੂਟਾਂ ਦੇ, ਪਸ਼ਮੀਨਾ, ਅਲਪਾਈਨ ਤੇ ਇਟਾਲੀਅਨ ਵੂਲ, ਕੋਟਰੇਜ। ਇਹ ਬਾਈ ਜੀ ਆਪਣੇ ਕੋਲੇ ਵੈਰਾਈਟੀ ਤਾਂ ਸਾਰੀ ਹੁੰਦੀ ਹੈ ਆਪਣੇ ਕੋਲੇ। ਬਾਈ ਜੀ, ਇੱਕ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਨਹੀਂ ਦਿਖਾ ਸਕਦੇ ਹੁੰਦੇ ਤੁਹਾਨੂੰ ਸਾਰਾ। ਆਪਣੀ ਜਿਹੜੀ ਲੋਕੇਸ਼ਨ ਹੈ ਵੀਰੇ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣੀ ਇਹ ਦੁਕਾਨ ਹੈ ਜੀ। ਹੋਲਸੇਲ ਦਾ ਕੰਮ ਆ ਜੀ ਆਪਣੇ ਕੋਲੇ। ਤੇ ਪਹਿਲਾਂ ਤਾਂ ਆਪਾਂ ਇਹ ਦੱਸ ਦਈਏ ਬਾਈ ਜੀ, ਆਪਣੇ ਕੋਲ ਜਿਹੜੀ ਕੁਆਲਿਟੀ ਰੱਖਦੇ ਆ, ਇਹ ਵਧੀਆ ਕੁਆਲਿਟੀ ਰੱਖਦੇ ਆ ਬਾਈ ਜੀ। ਆਪਾਂ ਆਮ ਵੀਡੀਓ ਤੁਸੀਂ ਵੀ ਦੇਖਦੇ ਹੋਵੋਗੇ ਵੀਰੇ, ਕੋਈ 180 ਰੁਪਏ ਲਾਉਂਦਾ ਬਾਈ ਜੀ, ਕੋਈ 220 ਰੁਪਏ ਲਾਉਂਦਾ, ਕੋਈ 250 ਰੁਪਏ ਨਾਲ ਦੁਪੱਟੇ ਵਾਲੇ ਸੂਟ, ਨਾਲ ਸਟਾਲਾਂ ਵਾਲੇ ਸੂਟ ਵੀ ਦੇਈ ਜਾਂਦੇ ਆ ਬਾਈ ਜੀ। ਪਰ ਤੁਸੀਂ ਆਪ ਸੋਚ ਕੇ ਦੇਖੋ ਬਾਈ ਜੀ, ਜਿਹੜਾ 220 ਜਾਂ 180 ਰੁਪਏ ਸਟਾਲ ਸੂਟ ਦਿੰਦਾ ਹੈ ਬਾਈ ਜੀ, ਉਹਦੇ ਵਿੱਚ ਕੀ ਹੋਊਗਾ? ਤੁਸੀਂ ਸੋਚ ਕੇ ਦੇਖੋ ਬਾਈ ਜੀ, ਦੁਪੱਟਾ ਨਹੀਂ ਆਉਂਦਾ 200 ਰੁਪਏ ਦਾ। ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿਣਾ ਬਾਈ ਜੀ, ਚੰਗੀ ਕੁਆਲਿਟੀ ਵੇਚਿਆ ਕਰੋ, ਚੰਗਾ ਮਾਲ ਲਵੋ, ਚੰਗਾ ਰੇਟ, ਵਾਜਬ ਰੇਟ ਲਵੋ, ਤਾਂ ਕਿ ਤੁਹਾਨੂੰ ਲਾਂਭਾ ਵੀ ਨਾ ਆਵੇ ਤੇ ਜੇ ਸਮਾ ਕੇ ਪਾਉਣਾ ਹੈ ਤੇ ਤੁਹਾਨੂੰ ਕੋਈ ਦਿੱਕਤ ਨਾ ਆਵੇ। ਤੇ ਆਓ ਵੀਰ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬਹੁਤ ਵਧੀਆ ਕੁਆਲਿਟੀ ਦਾ ਕੱਪੜਾ ਹੈ। ਪਹਿਲਾਂ ਤਾਂ ਬਾਈ ਜੀ ਆਹ ਪਸ਼ਮੀਨਾ ਦਿਖਾਉਣੇ ਆ, ਪਸ਼ਮੀਨੇ ਤੇ ਵਰਕ ਆ ਬਾਈ ਜੀ, ਦੇਖੋ ਚੈੱਕ ਕਰੋ। ਆਪਾਂ ਮਾਲ ਵੇਚਦੇ ਆ ਏਕੇ ਟੈਕਸ ਦਾ, ਕੁਆਲਿਟੀ ਚੈੱਕ ਕਰੋ ਬਾਈ ਜੀ। ਇੱਕ ਬਾਈ ਜੀ ਸ਼ੇਅਰ ਸਬਸਕ੍ਰਾਈਬ ਬਾਈ ਜੀ ਨਾਲ ਦੀ ਨਾਲ ਜ਼ਰੂਰ ਕਰਿਆ ਕਰੋ ਚੱਲਦੀ ਚੱਲਦੀ ਵੀਡੀਓ ਨੂੰ, ਤਾਂ ਕਿ ਹਰ ਇੱਕ ਨੂੰ ਇਹ ਪਤਾ ਲੱਗ ਸਕੇ। ਇਹਦੇ ਵਿੱਚ ਬਾਈ ਜੀ ਥੱਲੇ ਬਾਜੂ ਤੇ ਆਹ ਦੇਖੋ ਜੀ, ਥੱਲੇ ਵੀ ਵਰਕ ਆ ਬਾਈ ਜੀ, ਦੇਖੋ ਆਹ ਦੇਖੋ। ਭਾਵੇਂ ਤਾਂ ਬਾਟਮ ਤੇ ਵਰਕ ਲੈ ਲਓ ਬਾਈ ਜੀ, ਚਾਹੇ ਬਾਜੂ ਤੇ ਵਰਕ ਲੈ ਲਓ ਬਾਈ ਜੀ, ਬਹੁਤ ਹੀ ਕੁਆਲਿਟੀ ਇੱਕ ਨੰਬਰ ਤੇ ਹੈ। ਤੇ ਜਿਹੜੀ ਇਹਦੀ ਕਢਾਈ ਕੀਤੀ ਹੈ, ਉਹ ਵੀ ਬਹੁਤ ਸੋਹਣੀ ਕੀਤੀ ਹੈ। ਜਿਹੜਾ ਬਾਈ ਜੀ ਕੱਪੜਾ ਇਹ ਪਸ਼ਮੀਨਾ ਏਕੇ ਟੈਕਸ ਦਾ ਮਾਲ ਹੈ ਬਾਈ ਜੀ, ਬਹੁਤ ਹੀ ਸੋਹਣਾ ਕੱਪੜਾ ਹੈ। ਇਹਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ, ਕੋਈ ਬੋਰਾ ਆਵੇ, ਕਿਸੇ ਵੀ ਕਿਸਮ ਦਾ ਕੋਈ ਵੀ ਲਾਂਭਾ ਹੋਵੇ ਬਾਈ ਜੀ, ਆਪਾਂ ਫੁੱਲ ਜ਼ਿੰਮੇਵਾਰ ਹਾਂ। ਕੁਆਲਿਟੀ ਬਹੁਤ ਸੋਹਣੀ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ। ਚੈੱਕ ਕਰੋ ਬਾਈ ਜੀ। ਆਹ ਦੂਜਾ ਦਿਖਾਉਣੇ ਆ ਤੁਹਾਨੂੰ। ਇਹਦੇ ਵਿੱਚ ਬਾਈ ਜੀ ਰੰਗ ਆਪਣੇ ਕੋਲੇ 20 ਤੋਂ ਲੈ ਕੇ 25 ਰੰਗ ਆਪਣੇ ਕੋਲੇ ਬਾਈ ਜੀ ਤਿਆਰ ਹੈ। ਬਹੁਤ ਹੀ ਵਧੀਆ ਇੱਕ ਨੰਬਰ ਹਲਦੀ ਰੰਗ ਹੋ ਗਿਆ, ਲਵੈਂਡਰ, ਕਾਲਾ, ਪੀਲਾ, ਸਾਰੇ ਬਾਈ ਜੀ ਰੰਗ ਆਪਣੇ ਕੋਲੇ ਬਿਲਕੁਲ ਤਿਆਰ ਨੇ। ਕੋਈ ਵੀ ਰੰਗ ਲੈ ਸਕਦਾ ਹੈ। ਜਿਹੜੀ ਬਾਈ ਜੀ ਵਰਕ ਕੀਤਾ, ਬਹੁਤ ਹੀ ਸੋਹਣਾ ਇਹਦੇ ਤੇ ਵਰਕ ਕੀਤਾ ਹੋਇਆ ਹੈ ਤੇ ਕੁਆਲਿਟੀ ਵੀ ਏਕੇ ਟੈਕਸ ਦੀ ਕੁਆਲਿਟੀ ਹੈ। ਇਹ ਆਹ ਦੇਖੋ ਬਾਈ ਜੀ, ਚਾਹੇ ਬਾਜੂ ਤੇ ਵਰਕ ਕਰ ਲਓ, ਚਾਹੇ ਬਾਈ ਜੀ ਬਾਟਮ ਤੇ ਕਰ ਲਓ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ ਜੀ ਤੇ ਬਹੁਤ ਹੀ ਵਧੀਆ ਇਹਦੇ ਤੇ ਵਰਕ ਕੀਤਾ ਹੋਇਆ ਹੈ। ਇੱਕ ਬਾਈ ਜੀ ਇਹਦੇ ਵਿੱਚ ਆਹ ਸਾਰੀ ਕਢਾਈ ਹੁੰਦੀ ਹੈ। ਇਹ ਵੀ ਆਪਾਂ ਇੱਕ ਦੋ ਵਾਰੀ ਪਹਿਲਾਂ ਵੀ ਇਹਦੀਆਂ ਵੀਡੀਓ ਆਪਾਂ ਪਾ ਚੁੱਕੇ ਹਾਂ, ਪਰ ਬਾਈ ਜੀ ਇਹਦਾ ਜਿਹੜਾ ਡਿਜ਼ਾਈਨ ਹੈ ਇਹ ਬਦਲ ਦਿੰਦੇ ਆ, ਨਵੇਂ ਤੋਂ ਨਵਾਂ ਡਿਜ਼ਾਈਨ ਆਉਂਦਾ ਬਾਈ ਜੀ, ਤਾਂ ਕਿ ਆਪਾਂ ਤੁਹਾਨੂੰ ਫਿਰ ਦਿਖਾ ਸਕੀਏ। ਆਹ ਦੇਖੋ, ਇਹ ਇੱਕ ਡਿਜ਼ਾਈਨ ਬਾਈ ਜੀ ਆਹ ਆਉਂਦਾ ਹੈ, ਇਹਦੇ ਸਾਰਾ ਫਰੰਟ ਤੇ ਕਢਾਈ ਹੈ ਬਾਈ ਜੀ, ਬਹੁਤ ਹੀ ਸੋਹਣੀ। ਇਹ ਵੀ ਆਰਟੀਕਲ ਇੱਕ ਨੰਬਰ ਤੇ ਕੁਆਲਿਟੀ ਹੈ। ਪਸ਼ਮੀਨੇ ਦਾ ਏਕੇ ਟੈਕਸ ਦਾ ਕੱਪੜਾ ਲਾਉਂਦੇ ਆ ਜੀ ਆਪਾਂ ਤੇ ਵਧੀਆ ਇੱਕ ਨੰਬਰ ਤੇ ਵਰਕ ਕਰਾਉਂਦੇ ਆ, ਜਿਹੜਾ ਕਿ ਮਤਲਬ ਖਰਾਬ ਨਾ ਹੋਵੇ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ। ਦੇਖੋ, ਗੌਰ ਨਾਲ ਚੈੱਕ ਕਰਿਆ ਕਰੋ ਬਾਈ ਜੀ, ਵੀਡੀਓ ਸਾਰੀ ਗੌਰ ਨਾਲ ਦੇਖਿਆ ਕਰੋ ਤਾਂ ਕਿ ਪਤਾ ਲੱਗ ਸਕੇ। ਆਹ ਦੇਖੋ ਬਾਈ ਜੀ, ਇੱਕ ਨੰਬਰ ਕੁਆਲਿਟੀ ਦੇ ਰੰਗ ਆ ਬਾਈ ਜੀ। ਦੇਖੋ, ਆਹ ਦੇਖੋ, ਆਹ ਚੈੱਕ ਕਰੋ, ਕੱਲਾ ਕੱਲਾ ਗੌਰ ਨਾਲ ਚੈੱਕ ਕਰਿਆ ਕਰੋ ਬਾਈ ਜੀ, ਤਾਂ ਕਿ ਪਤਾ ਲੱਗ ਸਕੇ ਤੁਹਾਨੂੰ, ਰੇਟ ਬਾਰੇ ਪਤਾ ਲੱਗ ਸਕੇ ਤੇ ਤੁਹਾਨੂੰ ਇਹਦਾ ਕੁਆਲਿਟੀ ਪਤਾ ਲੱਗ ਸਕੇ। ਜਿਹੜਾ ਪਸ਼ਮੀਨੇ ਦਾ ਬਾਈ ਜੀ ਇਹਦਾ ਰੇਟ ਹੈ, ਇਹ 1000 ਰੁਪਏ ਦਾ ਰੇਟ ਹੈ ਬਾਈ ਜੀ ਇੱਕ। ਦੁਕਾਨਦਾਰੀ ਵਾਸਤੇ ਬਾਈ ਜੀ ਆਪਾਂ ਲਾਵਾਂਗੇ ਲੈਸ ਇਹਦੇ ਵਾਸਤੇ। ਜਿਹੜਾ ਕੱਲਾ ਕੱਲਾ ਸੂਟ ਲਊ, 1000 ਰੁਪਏ ਦਾ ਰੇਟ ਹੈ ਬਾਈ। ਜੇ ਕੋਈ ਕਿਸੇ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਫੋਨ ਤੇ ਗੱਲ ਕਰ ਲੇ, ਉਹਨੂੰ ਬਾਈ ਜੀ ਲੈਸ ਮਿਲੂਗਾ। ਬਹੁਤ ਵਧੀਆ ਲੈਸ ਲਾਵਾਂਗੇ ਦੁਕਾਨਦਾਰੀ ਵਾਸਤੇ। ਅਗਲੀ ਵੈਰਾਈਟੀ ਬਾਈ ਜੀ ਆਪਣੇ ਕੋਲੇ ਏਕੇ ਟੈਕਸ ਦੀ ਫੇਰ ਹੈ। ਦੇਖੋ ਬਾਈ ਜੀ, ਚੈੱਕ ਕਰ ਲਿਆ ਕਰੋ, ਏਕੇ ਟੈਕਸ ਦਾ ਮਾਲ ਹੈ। ਆਪਾਂ ਬਾਈ ਜੀ ਜਿਹੜਾ Manjinder cloth house ਤੇ ਬਾਈ ਜੀ ਆਪਾਂ ਜ਼ਿਆਦਾਤਰ ਜਿਹੜੀ ਵੈਰਾਈਟੀ ਹੈ ਇਹ ਏਕੇ ਟੈਕਸ ਦੀ ਵਰਤਦੇ ਆ, ਤਾਂ ਕਿ ਇਹ ਚੀਜ਼ ਖਰਾਬ ਨਹੀਂ ਹੁੰਦੀ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਆਪਾਂ ਰੱਖਦੇ ਆ। ਇਹ ਆਹ ਦੇਖੋ ਬਾਈ ਜੀ, ਅਲਪਾਈਨ ਵਧੀਆ ਮੋਟਾ ਕੱਪੜਾ ਸਰਦੀਆਂ ਵਾਸਤੇ। ਤੇ ਇਹ ਬਾਜੂਆਂ ਤੇ ਵੀ ਮਤਲਬ ਵਰਕ ਆਉਂਦਾ ਇਹਦਾ। ਇੱਧਰ ਚੱਕ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣਾਇਆ। ਆਹ ਦੇਖੋ, ਆਹ ਦੇਖੋ, ਆਹ ਇੱਧਰ ਵੀ ਬਾਜੂਆਂ ਤੇ ਆਊਗਾ, ਆਹ ਬਾਜੂਆਂ ਤੇ ਆਊਗਾ ਬਾਈ ਜੀ। ਆਹ ਫਰੰਟ ਤੇ ਆਇਆ ਵੀਰ ਜੀ ਇਹਦਾ। ਤੇ ਆਹ ਦੇਖੋ, ਇਹ ਪਿੱਛੇ ਵੀ ਹੈ ਜੀ, ਇਵੇਂ ਜੀ ਕੋ ਪਿੱਛੇ ਹੈ ਜੀ। ਚੈੱਕ ਕਰੋ ਸਮਾਰ ਕੇ, ਬਹੁਤ ਹੀ ਵਧੀਆ ਕੁਆਲਿਟੀ ਹੈ, ਇੱਕ ਨੰਬਰ ਤੇ ਕੁਆਲਿਟੀ ਹੈ। ਏਕੇ ਟੈਕਸ ਦਾ ਕੱਪੜਾ ਹੈ ਤੇ ਨਾਲ ਬਾਈ ਜੀ 2.5 ਮੀਟਰ ਦਾ ਸੌਲ ਹੈ, ਇੱਕ ਨੰਬਰ। ਆਹ ਦੇਖੋ, ਪੂਰਾ ਵਧੀਆ, ਫੁੱਲ ਵਧੀਆ, ਹੈਵੀ ਸਖਤ ਸੌਲ ਹੈ, ਨਾਲ ਇਹਦੇ ਏਕੇ ਟੈਕਸ ਦਾ ਕੱਪੜਾ ਹੈ। ਇਹਦਾ ਬਾਈ ਜੀ ਕੋਈ ਲਾਂਭਾ ਨਹੀਂ, ਕੋਈ ਇਹ ਤੇ ਬੁਰ ਨਹੀਂ, ਕੁਛ ਨਹੀਂ ਆਉਂਦਾ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਏਕੇ ਟੈਕਸ ਦਾ। ਆਪਣੇ ਕੋਲੇ ਬਾਈ ਜੀ ਇਹ ਸਟਾਲ ਵਾਲੇ ਸੂਟ ਆ ਬਾਈ ਜੀ, ਸਸਤੇ ਤੋਂ ਸਸਤੇ ਤੇ ਮਹਿੰਗੇ ਤੋਂ ਮਹਿੰਗੇ ਸਮਾਨ ਤਾਂ ਆਪਾਂ ਸਾਰਾ ਰੱਖਦੇ ਆਂ, ਪਰ ਬਾਈ ਜੀ ਬੇਨਤੀ ਇਹ ਕਰਦੇ ਆਂ ਵੀ ਮਾਲ ਬਾਈ ਜੀ ਚੰਗਾ ਹੀ ਵਰਤਿਆ ਕਰੋ, ਮਾੜਾ ਮਾਲ ਨਾ ਲਿਆ ਕਰੋ। ਮਾੜੇ ਮਾਲ ਦਾ ਕਿਉਂ ਬਾਈ ਜੀ ਲਾਂਭਾ ਬਹੁਤ ਆਉਂਦਾ ਹੈ, ਉਹ ਫਿਰ ਖਰਾਬ ਹੋ ਜਾਂਦਾ ਬਾਈ ਜੀ। ਆਹ ਦੇਖੋ ਬਾਈ ਜੀ, ਏਕੇ ਟੈਕਸ ਦਾ ਕੱਪੜਾ ਬਾਈ ਜੀ ਇੱਕ ਨੰਬਰ ਤੇ ਆਉਂਦਾ ਹੈ, ਖਰਾਬ ਖਰੂਬ ਨਹੀਂ ਬਾਈ ਹੁੰਦਾ ਉਹ। ਇਹ ਦੇਖੋ, ਕਰੋ ਚੈੱਕ, ਕਿੰਨਾ ਵਧੀਆ ਪ੍ਰਿੰਟ ਹੈ ਬਾਈ ਜੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ ਤੇ ਕੱਪੜਾ ਵੀ ਬਾਈ ਜੀ ਕਿੰਨਾ ਸੋਹਣਾ, ਇੱਕ ਨੰਬਰ ਤੇ ਹੈ। ਨਾਲ ਬਾਈ ਜੀ ਸਟਾਲ ਹੈ ਬਹੁਤ ਵਧੀਆ ਖੁੱਲ੍ਹਾ ਤੇ ਅਲਪਾਈਨ ਦੇ ਨਾਲ ਬਾਟਮ ਦਿੱਤੀ ਹੈ ਬਾਈ ਜੀ, ਵਧੀਆ ਕੱਪੜਾ ਨਾਲ ਪਲੇਨ ਦਿੱਤਾ ਬਾਟਮ ਦਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਨਾਲ ਦਿੱਤਾ ਹੋਇਆ ਜਿਹੜਾ। ਆਹ ਦੇਖੋ ਬਾਈ ਜੀ, ਆਹ ਨਾਲ ਸਟਾਲ ਹੈ ਵੀਰੇ, ਆਹ ਦੇਖੋ ਸਟਾਲ ਤੇ ਆਹ ਦਿੱਤਾ ਬਾਈ ਜੀ ਨਾਲ ਇਹਦੇ ਬਾਟਮ ਦਾ ਕੱਪੜਾ।
ਇਹਦਾ ਰੇਟ ਬਾਈ ਜੀ ਕੱਲੇ ਕੱਲੇ ਦਾ ਸੂਟ ਦਾ 650 ਰੁਪਿਆ ਰੇਟ ਹੈ ਇਹਦਾ ਬਾਈ ਜੀ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਦੁਕਾਨਦਾਰੀ ਵਾਸਤੇ ਲਊਗਾ, ਉਹਨੂੰ ਬਾਈ ਜੀ ਬਹੁਤ ਹੀ ਵਧੀਆ ਲੈਸ ਲਾਵਾਂਗੇ ਜੱਚ ਕੇ ਜਮਾਂ। ਆਹ ਦੇਖੋ ਬਾਈ ਜੀ, ਜਿੰਨੇ ਮਰਜ਼ੀ ਸੂਟ ਲੈ ਲਓ ਬਾਈ ਜੀ, 2, 4, 6, 10, ਜਿੰਨੇ ਮਰਜ਼ੀ ਲੈ ਲਓ। ਇਹ ਤਾਂ ਬਾਈ ਜੀ ਥਾਂ ਹੈ ਨਹੀਂ ਇੱਥੇ ਆਪਾਂ ਰੱਖਣ ਵਾਸਤੇ, ਤਾਂ ਨਹੀਂ ਆਪਾਂ ਵੱਧ ਰੱਖ ਸਕਦੇ ਮਾਲ। ਤੇ ਮਾਲ ਜਿੰਨਾ ਅਗਲੇ ਨੂੰ ਲੋੜ ਹੈ ਬਾਈ ਜੀ, ਓਨਾ ਹੀ ਲੈ ਸਕਦਾ ਹੈ। ਇਹਦਾ ਰੇਟ ਬਾਈ ਜੀ ਕੱਲੇ ਕੱਲੇ ਦਾ ਰੇਟ 650 ਰੁਪਿਆ। ਦੁਕਾਨਦਾਰੀ ਵਾਸਤੇ ਬਾਈ ਜੀ ਬਹੁਤ ਵਧੀਆ ਲੈਸ ਲੱਗੂ, ਜੇ ਕਿਸੇ ਨੇ ਦੁਕਾਨਦਾਰੀ ਵਾਸਤੇ ਲੈਣਾ ਹੋਇਆ ਤਾਂ। ਅਗਲੀ ਆਈਟਮ ਬਾਈ ਜੀ ਇਟਾਲੀਅਨ ਵੂਲ ਦੀ ਆਈਟਮ ਆ। ਅਗਲੀ ਆਈਟਮ ਆਹ ਦੇਖੋ ਬਾਈ ਜੀ, ਕੱਪੜਾ ਬਹੁਤ ਵਾਰੀ ਰਿਪੀਟ ਹੋ ਗਿਆ ਕੱਪੜਾ ਇਹ, 6-7 ਵਾਰੀ ਰਿਪੀਟ ਹੋ ਗਿਆ ਬਾਈ ਜੀ। ਐਡਾ ਸੋਹਣਾ ਪ੍ਰਿੰਟ ਹੈ ਇਹਦਾ ਤੇ ਐਡਾ ਵਧੀਆ ਕੱਪੜਾ ਹੈ ਬਾਈ ਜੀ, ਬਹੁਤ ਹੀ ਵਧੀਆ ਕੱਪੜਾ। ਜਿਹੜਾ ਇਹਦਾ ਡਿਜ਼ਾਈਨ ਹੈ ਬਾਈ ਜੀ, ਇਹ ਸਾਦਾ ਡਿਜ਼ਾਈਨ ਹੈ, ਹਰ ਇੱਕ ਬੰਦਾ ਇਹਨੂੰ ਡਿਜ਼ਾਈਨ ਨੂੰ ਚਾਹ ਕੇ ਲੈਂਦਾ ਬਾਈ ਜੀ, ਬਹੁਤ ਹੀ ਵਧੀਆ ਖੁਸ਼ ਹੁੰਦਾ ਮੰਨ ਲਓ, ਕਹਿਣ ਦਾ ਭਾਵ ਇਹ ਹੈ। ਤੇ ਇਹਦੇ ਵਿੱਚ ਇੰਨੇ ਸੋਹਣੇ ਰੰਗ ਹੈ ਜੀ ਤੇ ਇੰਨੇ ਸੋਹਣਾ ਕੱਪੜਾ ਹੈ ਜੀ, ਏਕੇ ਟੈਕਸ ਦਾ ਕੱਪੜਾ ਹੈ, ਇਟਾਲੀਅਨ ਵੂਲ ਇਹ ਬੋਲਦੇ ਆ ਜੀ। ਇਹ 5 ਮੀਟਰ ਦੀ ਕੱਟ ਆ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਇਹ। ਤੇ ਇਹਨੂੰ ਬਾਈ ਜੀ ਲੋਕ ਖੁਸ਼ ਹੋ ਕੇ ਲੈਂਦੇ ਆ, ਕਿਉਂਕਿ ਇਹਦਾ ਜਿਹੜਾ ਪ੍ਰਿੰਟ ਹੈ ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਵਧੀਆ ਵਧੀਆ ਰੰਗ ਹੈ ਇਹਦੇ 'ਚ। ਇੱਕ ਇਹਦੇ 'ਚ ਬਾਈ ਸ਼ਿਮਰ ਵੀ ਆਉਂਦਾ ਹੈ, ਆਪਣੇ ਕੋਲ ਸ਼ਿਮਰ ਵੀ ਹੈਗਾ, ਸ਼ਿਮਰ ਟੂ ਸ਼ਿਮਰ ਵੀ ਹੁੰਦਾ ਹੈ। ਤੇ ਇਹ ਬਾਈ ਬਿਨਾਂ ਸ਼ਿਮਰ ਤੋਂ ਆਏ ਲੋਕ, ਬਿਨਾਂ ਸ਼ਿਮਰ ਤੋਂ ਲੋਕ ਥੋੜ੍ਹੇ ਬਹੁਤ ਜ਼ਿਆਦਾ ਖੁਸ਼ ਹੋ ਕੇ ਪਾਉਂਦੇ ਆ ਜੀ। ਚੈੱਕ ਕਰੋ, ਆਹ ਕਾਲਾ ਰੰਗ ਹੈ ਜੀ, ਰੰਗ ਇਹਦੇ ਵਿੱਚ ਆਏ ਆਪਣੇ ਕੋਲੇ 20 ਆਏ ਆ ਜੀ ਇੱਕ ਤੇ ਆਪਣੇ ਕੋਲੇ, ਤੇ ਬਹੁਤ ਹੀ ਸੋਹਣੇ ਰੰਗ ਆਏ ਨੇ, ਇੱਕ ਨੰਬਰ ਦੇ ਰੰਗ ਆ। ਤੇ ਡਿਜ਼ਾਈਨ ਵੀ ਬਾਈ ਜੀ ਬਹੁਤ ਸੋਹਣਾ ਹੈ, ਸਾਦਾ ਡਿਜ਼ਾਈਨ ਹੈ, ਲੋਕ ਇਹਨੂੰ ਬਹੁਤ ਜ਼ਿਆਦਾ ਖੁਸ਼ ਹੋ ਕੇ ਲੈਂਦੇ ਆ। ਇਹਦੀ ਦੋ ਚਾਰ ਵਾਰੀ ਆਪਣੇ ਕੋਲ ਰਿਪੀਟ ਹੈ ਜੀ, ਦੂਰੀ ਵਾਰ ਫੇਰ ਫੇਰ ਮੰਗਾਇਆ, ਕਿਉਂਕਿ ਇਹਦੀ ਮੰਗ ਬਹੁਤ ਸੀ ਜੀ। ਤੇ ਆਪਾਂ ਬਾਈ ਜੀ ਦਿਖਾ ਵੀ ਤਾਂਹੀਓ ਰਹੇ ਹਾਂ ਦੂਰੀ ਵਾਰ, ਤਾਂ ਕਿ ਇਹਦੀ ਮੰਗ ਸੀ, ਲੋਕਾਂ ਨੂੰ ਪਤਾ ਲੱਗ ਸਕੇ ਵੀ ਹੈਗਾ, ਦੂਰੀ ਵਾਰ ਫੇਰ ਫੇਰ ਮਾਲ ਆ ਗਿਆ। ਦੇਖੋ ਬਾਈ ਜੀ, ਰੰਗ ਚੈੱਕ ਕਰੋ ਬਾਈ ਜੀ, ਕਿੰਨੇ ਸੋਹਣੇ ਰੰਗ ਆ। ਦੇਖੋ ਕੁਆਲਿਟੀ ਦੇਖੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ, ਮਨ ਖੁਸ਼ ਹੁੰਦਾ ਬਾਈ ਜੀ ਮਾਲ ਦੇਖ ਕੇ। ਇੱਕ ਨੰਬਰ ਤੇ ਕੁਆਲਿਟੀ ਹੈ ਬਾਈ ਜੀ ਜਮਾਂ। ਇਹਦੇ ਰੰਗ ਤੇ ਇਹਦੀ ਕੁਆਲਿਟੀ, ਏਕੇ ਟੈਕਸ ਦਾ ਮਾਲ ਆ ਬਾਈ ਜੀ। ਆਪਾਂ ਤੁਹਾਨੂੰ ਬਾਰ-ਬਾਰ ਇਹੀ ਕਹਿੰਦੇ ਆ ਵੀ ਮਾਲ ਬਾਈ ਜੀ ਏਕੇ ਟੈਕਸ ਦਾ ਲੈ ਕੇ ਵਰਤਿਆ ਕਰੋ। ਇਹ ਜਿਹੜੇ 200-250 ਰੁਪਏ ਦੇ ਆਉਂਦੇ ਆ ਨਾ ਬਾਈ ਜੀ ਸਟੱਫ, ਇਹ 200-250 ਦੇ ਬਾਈ ਜੀ ਜਿਹੜੀ ਤੁਹਾਡੀ ਸਮਾਈ ਹੈ ਉਹ ਵੀ ਤੁਹਾਡੇ ਸਿਰ ਪੈਂਦੀ ਹੈ ਬਾਈ ਜੀ। ਯਾਦ ਰੱਖਿਓ ਗੱਲ ਨੂੰ, ਆਪਾਂ ਤੁਹਾਨੂੰ ਗਲਤ ਨਹੀਂ ਕਹਿੰਦੇ, ਸਹੀ ਕਹਿੰਦੇ ਆ ਵੀ ਜਿਹੜੀ 200-300 ਦਾ ਮਾਲ ਆਉਂਦਾ ਬਾਈ ਜੀ, ਉਹ ਨਹੀਂ ਸਹੀ ਹੁੰਦਾ, ਗਲਤ ਹੁੰਦਾ। ਕਿਰਾਂ ਆਪਣਾ ਮੂੰਹ ਮਿੱਠਾ ਹੋ ਜਾਂਦਾ ਵੀ ਆਪਾਂ ਸਸਤਾ ਲੈ ਲਿਆ ਬਾਈ ਜੀ, ਤੇ ਪਰ ਉਹ ਸਮਾਈ ਵੀ ਉਹਦੇ ਆਪਣੇ ਸਿਰ ਪੱਲੇ ਪੈਂਦੀ ਆ ਬਾਈ ਜੀ ਉਹ। ਤੇ ਆਹ ਬਾਈ ਜੀ ਰੰਗ ਚੈੱਕ ਕਰ ਲਓ ਬਾਈ ਜੀ, ਇਹਦੇ ਰੰਗ ਪਏ ਨੇ ਆਪਣੇ ਕੋਲੇ, ਆਹ ਪਏ ਸਾਰੇ ਰੰਗ ਪਏ ਆ ਬਾਈ ਜੀ, ਕੱਲਾ ਕੱਲਾ ਵਧੀਆ ਫਿੱਕੇ ਰੰਗ ਹੈ ਜੀ, ਗੂੜ੍ਹੇ ਰੰਗ ਨਾਲ ਫਿੱਕੇ ਰੰਗ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਹੈ। ਚੈੱਕ ਕਰ ਲਓ ਬਾਈ ਜੀ, ਗੌਰ ਨਾਲ ਰੰਗ ਦੇਖ ਲਓ।
ਤੇ ਬਾਈ ਜੀ ਇੱਕ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ ਗਾਹਾਂ ਦੀ ਗਾਹਾਂ, ਤਾਂ ਕਿ ਪਤਾ ਲੱਗ ਸਕੇ ਵੀ ਇਹੋ ਜਿਹੀ ਕੁਆਲਿਟੀ ਹੈ। ਇਹਦਾ ਬਾਈ ਜੀ ਰੇਟ ਆਪਣੇ ਕੋਲੇ ਇਕੱਲੇ ਇਕੱਲੇ ਸੂਟ ਦਾ ਰੇਟ 800 ਰੁਪਿਆ ਰੇਟ ਹੈ ਬਾਈ ਜੀ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਲੈਸ ਲੱਗੂਗੀ। ਇਕੱਲੇ ਦਾ ਰੇਟ 800 ਰੁਪਿਆ ਰੇਟ ਹੈ ਜੀ ਇਹਦਾ, ਤੇ ਦੁਕਾਨਦਾਰ ਨੂੰ ਅਸੀਂ ਬਹੁਤ ਹੀ ਜ਼ਿਆਦਾ ਲੈਸ ਲਾਉਣੇ ਆ। ਆਹ ਬਾਈ ਜੀ ਸਾਹਮਣੇ ਆਪਣੇ ਕੋਲੇ ਇੱਧਰ ਦੇਖ ਲਓ ਬਾਈ ਜੀ, ਮੈਚਿੰਗ ਅਲਪਾਈਨ ਕਾਟਰੇਜ ਬਾਈ ਜੀ, ਬਹੁਤ ਹੀ ਵੱਡੀ ਪੱਧਰ ਤੇ ਆਪਣੇ ਕੋਲੇ ਪਿਆ ਕੱਪੜਾ, ਤਾਂ ਕਿ ਸਾਰਾ ਏਕੇ ਟੈਕਸ ਦਾ ਮਾਲ ਹੈ ਬਾਈ ਜੀ। ਗੌਰ ਨਾਲ ਚੈੱਕ ਕਰ ਲਓ, ਸਾਰਾ ਮਾਲ ਅਸੀਂ ਏਕੇ ਟੈਕਸ ਦਾ ਜ਼ਿਆਦਾ ਰੱਖਦੇ ਹਾਂ। ਇੱਕ ਕੱਲਾ ਕੱਲਾ ਕੱਪੜਾ ਬਾਈ ਜੀ ਬਹੁਤ ਹੀ ਸ਼ਾਨਦਾਰ ਰੱਖਦੇ ਹਾਂ ਅਸੀਂ। ਆਪਾਂ ਦੂਜੀ ਆਈਟਮ ਚੱਲਦੇ ਹਾਂ ਬਾਈ ਜੀ। ਆਪਣੇ ਕੋਲੇ ਨਾ ਗਰਮ ਆਈਆਂ ਸਲੀਨ ਦਾ ਸੈੱਟ ਆਉਂਦੇ ਆ ਬਾਈ ਜੀ। ਆਹ ਦੇਖੋ, ਇਹ ਜਿਹੜਾ ਆਹ ਚੀਜ਼ ਹੈ ਬਾਈ ਜੀ, ਇਹਦਾ ਕੰਬਲ ਦਾ ਛਾੜ ਹੈ, ਜਿਹਨੂੰ ਆਪਾਂ ਕੰਬਲ ਦਾ ਛਾੜ ਕਹਿ ਦਿੰਦੇ ਹਾਂ ਜੀ, ਉਹ ਚੀਜ਼ ਹੈ। ਦੇਖੋ ਜੀ ਬਾਈ ਜੀ, ਸਲੀਨ ਦਾ ਇੱਕ ਨੰਬਰ ਤੇ ਕੁਆਲਿਟੀ ਦਾ ਕੱਪੜਾ ਹੈ ਜੀ ਇਹ। ਆਪਣੇ ਕੋਲੇ ਸਾਰੇ ਹੁੰਦੇ ਆ ਬਾਈ ਜੀ, ਸਸਤੇ ਵੀ ਹੁੰਦੇ ਆ, ਮਹਿੰਗੇ ਵੀ ਹੁੰਦੇ ਆ। ਇਹ ਤੁਹਾਨੂੰ ਬਾਈ ਜੀ ਸਾਰਾ ਸੈੱਟ ਦਿਖਾਉਣੇ ਆਪਾਂ। ਇਹ ਸੈੱਟ ਹੈ ਸਾਰਾ। ਇਹ ਕੰਬਲ ਦਾ ਛਾੜ ਆ ਗਿਆ ਜੀ। ਇਹ ਆ ਗਈ ਬਾਈ ਜੀ ਚਾਦਰ, ਬੈੱਡ ਦੀ ਚਾਦਰ ਦਿੱਤੀ ਹੈ ਬਾਈ ਜੀ ਨਾਲ, ਚੈੱਕ ਕਰ ਲਓ। ਬਹੁਤ ਹੀ ਵਧੀਆ ਸਲੀਨ ਦੀ ਚਾਦਰ ਹੈ ਨਾਲ ਦਿੱਤੀ ਹੋਈ। ਆਹ ਦੋ ਨਾਲ ਪਿੱਲੋ ਆ ਬਾਈ ਜੀ, ਆਹ ਦੇਖੋ ਪਿੱਲੋ ਚੈੱਕ ਕਰ ਲਓ। ਫੁੱਲ ਸਾਈਜ਼ ਆ ਬਾਈ ਜੀ, ਕੋਈ ਐ ਨਹੀਂ ਹੈ ਵੀ ਅੰਡਰ ਸਾਈਜ਼ ਹੈ ਨਹੀਂ ਜੀ, ਸਾਈਜ਼ ਫੁੱਲ ਹੈ ਜੀ। ਇੱਕ ਨਾਲ ਚਾਦਰ ਹੈ ਜੀ, ਦੋ ਪਿੱਲੋ ਜੀ, ਇੱਕ ਜਿਹੜਾ ਆਪਣਾ ਕੰਬਲ ਹੁੰਦਾ ਡਬਲ ਬੈੱਡ ਦਾ ਜੀ, ਉਹਦਾ ਛਾੜ ਹੈ ਜੀ। ਇਹਦਾ ਬਾਈ ਜੀ ਆਪਣੇ ਕੋਲੇ ਬਹੁਤ ਹੀ ਵਧੀਆ ਡਿਜ਼ਾਈਨ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਇਹਦਾ ਰੇਟ 1200 ਰੁਪਿਆ ਰੇਟ ਹੈ ਬਾਈ ਜੀ ਇਹਦਾ। ਇੱਕ ਆਪਣੇ ਕੋਲੇ ਇਦੂੰ ਹੋਰ ਵਧੀਆ ਆਇਆ ਮਹਿੰਗਾ, ਉਹ ਆਹ ਕੁਆਲਿਟੀ ਹੈ ਬਾਈ ਜੀ। ਇਹਦਾ ਰੇਟ ਬਾਈ ਜੀ 1200 ਰੁਪਿਆ ਰੇਟ ਕੱਲੇ ਕੱਲੇ ਦਾ। ਜੇ ਕੋਈ ਦੁਕਾਨਦਾਰ ਹੋਊਗਾ, ਉਹਨੂੰ ਬਾਈ ਜੀ ਲੈਸ ਵੀ ਲੱਗੂ ਉਹਦੇ ਵਿੱਚੋਂ। ਤੇ ਆਪਣਾ ਹੁਣ ਜਿਹੜਾ ਵਧੀਆ ਚ ਹੈ ਬਾਈ ਜੀ, ਉਹ ਆਹ ਦੇਖੋ, ਇਦੂੰ ਹੋਰ ਵਧੀਆ ਕੁਆਲਿਟੀ ਆਪਣੇ ਕੋਲੇ, ਬਹੁਤ ਹੀ ਵਧੀਆ ਕੁਆਲਿਟੀ ਹੈ। ਇਹ ਵੀ ਬਾਈ ਜੀ ਸੈੱਟ ਆਪਣੇ ਕੋਲੇ ਬੈਗ 'ਚ ਪੈਕ ਹੋਇਆ ਹੋਇਆ ਬਾਈ ਜੀ, ਕਿਸੇ ਨੇ ਵਿਆਹ ਸ਼ਾਦੀ 'ਚ ਦੇਣਾ, ਉਹ ਵੀ ਦੇ ਸਕਦਾ ਹੈ। ਚੈੱਕ ਕਰੋ ਬਾਈ ਜੀ, ਆਹ ਕੰਬਲ ਦਾ ਛਾੜ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਕੰਪਨੀ ਦਾ ਕੱਪੜਾ ਇਹ ਇੱਕ ਨੰਬਰ ਜਮਾਂ। ਤੇ ਆਹ ਬਾਈ ਜੀ ਇਹਦੇ ਨਾਲ ਆ ਗਈ ਚਾਦਰ ਬਾਈ ਜੀ ਬੈੱਡ ਦੀ। ਦੇਖੋ ਗੌਰ ਨਾਲ ਦੇਖੋ ਬਾਈ ਜੀ, ਚੈੱਕ ਕਰਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ ਗੌਰ ਨਾਲ। ਦੇਖੋ ਬਾਈ ਜੀ, ਤੇ ਆਹ ਪਿੱਲੋ ਆ ਬਾਈ ਜੀ, ਨਾਲ ਦੋ ਪਿੱਲੋ ਆਇਆ, ਨਾਲ ਜਿੱਪਾਂ ਜੁੱਪਾਂ ਲੱਗੀਆਂ ਬਾਈ ਜੀ, ਬਹੁਤ ਹੀ ਸੋਹਣਾ ਹੈ। ਜਿਹੜੀ ਆਹ ਚਾਦਰ ਆ ਬਾਈ ਜੀ, ਫੁੱਲ ਸਾਈਜ਼ ਦੀ ਚਾਦਰ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ ਇਹ। ਇਹ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਦਾ, ਇਹਦਾ ਰੇਟ 1500 ਰੁਪਿਆ ਰੇਟ ਹੈ ਬਾਈ ਜੀ। ਬੈਗ ਦੇ ਵਿੱਚ ਬਾਈ ਜੀ ਇਸ ਤਰ੍ਹਾਂ ਹੁੰਦਾ ਪੈਕ ਇਹ।
ਕੰਪਨੀ ਦੀ ਚੀਜ਼ ਹੈ ਬਾਈ ਜੀ, ਵਿੱਚੇ ਬੈਗ ਬਣਿਆ ਬਣਾਇਆ ਸਾਰਾ ਇਹ। ਇਹਦਾ ਰੇਟ 1500 ਰੁਪਏ ਹੈ। ਜਿਹੜਾ ਪਹਿਲਾਂ ਦਿਖਾਇਆ ਸੀ ਉਹਦਾ ਰੇਟ 1200 ਰੁਪਏ ਹੈ। ਇੱਕ ਬਾਈ ਜੀ ਆਪਣੇ ਕੋਲੇ ਹੋਰ ਵੀ ਸਸਤਾ ਹੈਗਾ, ਜੇ 500-600 ਰੁਪਏ ਕਿਸੇ ਨੇ ਲੈਣਾ ਹੋਇਆ ਤਾਂ ਇੱਧਰ ਬਾਈ ਜੀ ਮਾਰੇ ਇੱਧਰ ਆ ਪਿਆ 5-5, 6-600 ਰੁਪਏ ਵਾਲੇ 'ਚ ਵੀ ਪਏ ਆਪਣੇ ਕੋਲੇ। ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਵੀ ਆਪਣੇ ਕੋਲੇ ਬਾਈ ਜੀ ਹੁੰਦਾ। ਬਾਈ ਜੀ ਅਗਲੀ ਆਈਟਮ ਆਪਾਂ ਲੈ ਕੇ ਆਏ ਆ ਚਾਦਰ ਦੀ। ਇੱਕ ਬਾਈ ਜੀ ਤੁਹਾਨੂੰ ਹੋਰ ਦੱਸ ਦਈਏ, ਜਿਹੜੀਆਂ ਆਪਾਂ ਪਹਿਲਾਂ ਵੇਚਦੇ ਹਾਂ ਚਾਦਰਾਂ, ਸਲੀਨ ਦੀਆਂ ਚਾਦਰਾਂ ਹੁੰਦੀਆਂ ਸੀ ਬਾਈ ਜੀ ਆਪਣੇ ਕੋਲੇ ਲਾਸਟਿਕ ਵਾਲੀਆਂ। ਇਹ ਆਹ ਚੀਜ਼ਾਂ ਹੁੰਦੀਆਂ ਸੀ ਬਾਈ ਜੀ, ਆਹ ਚੀਜ਼ਾਂ ਹੁੰਦੀਆਂ ਸੀ ਆਪਣੇ ਕੋਲੇ, ਲਾਸਟਿਕ ਵਾਲੀਆਂ ਚਾਦਰਾਂ ਆਉਂਦੀਆਂ ਹੁੰਦੀਆਂ ਸੀਗੀਆਂ ਇਹ ਆਹ ਚੀਜ਼ਾਂ। ਹੁਣ ਬਾਈ ਜੀ ਇਹਨਾਂ ਨੇ ਕੀ ਕੱਢਿਆ, ਹੁਣ ਸਲੀਨ ਤੇ ਆ ਗਈ ਬਾਈ ਜੀ। ਗੌਰ ਨਾਲ ਸੁਣ ਲਿਓ ਬਾਈ ਜੀ, ਦੇਖ ਲਿਓ ਗੌਰ ਨਾਲ। ਆਹ ਚੀਜ਼ ਆਈ ਹੈ ਚਾਦਰ ਬਾਈ ਜੀ ਸਲੀਨ ਤੇ। ਆਹ ਦੇਖੋ, ਚੈੱਕ ਕਰੋ, ਮੋਟਾ ਕੱਪੜਾ ਬਾਈ ਜੀ, ਬਹੁਤ ਹੀ ਵਧੀਆ ਨਿੱਘਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਕੋਈ ਇਹ ਤੇ ਬੁਰ ਨਹੀਂ ਆਉਂਦਾ, ਕੁਛ ਨਹੀਂ ਹੁੰਦਾ। ਇਹਨਾਂ ਨੇ ਬਾਈ ਜੀ ਹੁਣ ਲਾਸਟਿਕ ਵਾਲੀ ਚਾਦਰ ਬਣਾਤੀ, ਨਵਾਂ ਆਇਆ ਮਾਲ, ਅੱਜੇ ਮਾਲ ਆਇਆ ਬਾਈ ਜੀ। ਪਹਿਲਾਂ ਇਹ ਕਿਸੇ ਪਾਸੇ ਨਹੀਂ ਮਿਲਦਾ ਸੀ, ਹੁਣੇ ਮਾਲ ਮੰਗਵਾਇਆ ਬਾਈ ਜੀ, ਨਵਾਂ ਬਣਵਾਇਆ ਆਪਾਂ ਮਾਲ। ਇਹ ਸਲੀਨ ਦੀ ਚਾਦਰ ਹੈ ਬਾਈ ਜੀ, ਇਹਦੇ ਲਾਸਟਿਕ ਪਵਾਈ ਆਪਾਂ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਜੀ ਇਹ। ਸਲੀਨ ਦੀ ਚਾਦਰ ਹੈ ਲਾਸਟਿਕ ਵਾਲੀ, ਨਵਾਂ ਮਾਲ ਆਇਆ ਜੀ। ਨਾਲ ਦੋ ਪਿੱਲੋ ਦਿੱਤੇ ਆ ਜੀ, ਉੱਤੇ ਵਧੀਆ ਤੇ ਜਿੱਪ ਲੱਗੀ ਹੈ ਨਾਲ ਪਿੱਲੋ ਦੀ ਜੀ। ਬਹੁਤ ਹੀ ਵਧੀਆ ਕੁਆਲਿਟੀ ਹੈ ਇਹ। ਆਹ ਦੇਖੋ ਜੀ, ਇਹ ਚਾਦਰ ਦਿੱਤੀ ਹੈ ਜੀ ਨਾਲ ਲਾਸਟਿਕ ਵਾਲੀ। ਇਹਦਾ ਰੇਟ ਬਾਈ ਜੀ 600 ਰੁਪਿਆ ਰੇਟ ਹੈ ਕੱਲੀ ਕੱਲੀ ਦਾ। ਜੇ ਕੋਈ ਦੁਕਾਨਦਾਰ ਮੇਰਾ ਵੀਰ ਭਰਾ ਕਿਸੇ ਨੇ ਲੈਣਾ ਹੋਇਆ, ਉਹਨੂੰ ਲੱਗੂ ਬਾਈ ਜੀ ਲੈਸ। ਤੇ ਬਾਰ-ਬਾਰ ਬਾਈ ਜੀ ਬੇਨਤੀ ਆਪਾਂ ਇਹੀ ਕਰਦੇ ਆਂ ਮੇਰੇ ਪਿਆਰੇ ਗਾਹਕਾਂ ਨੂੰ, ਜਿਹੜੇ ਮੇਰੇ ਨਾਲ ਜੁੜੇ ਹੋਏ ਆ ਦੁਕਾਨਦਾਰ ਹੈ ਮੇਰਾ ਵੀਰ ਭਰਾ, ਜਾਂ ਜਿਹੜਾ ਬਾਈ ਜੀ ਵੀਡੀਓ ਦੇਖ ਰਿਹਾ ਹੈ, ਬਾਈ ਜੀ ਵਧੀਆ ਮਾਲ ਲਿਆ ਕਰੋ, ਏਕੇ ਟੈਕਸ ਦਾ, ਸ਼ੰਕਰ ਦਾ ਵਧੀਆ ਬ੍ਰਾਂਡਡ ਮਾਲ ਲਿਆ ਕਰੋ, ਤਾਂ ਕਿ ਬਾਈ ਜੀ ਚੀਜ਼ ਹੰਢਦੀ ਹੈ। ਜਿਹੜਾ ਸਸਤਾ ਹੈ ਬਾਈ ਜੀ, ਸਸਤਾ ਠੀਕ ਹੈ, ਇੱਕ ਆਪਾਂ ਲਾਲਚ ਚਲਾ ਕੇ ਚੀਜ਼ ਲੈ ਲੈਣੇ ਆ ਬਾਈ ਜੀ, ਉਹ ਹੰਢਦੀ ਨਹੀਂ ਹੈਗੀ। ਕੋਈ ਆਪਾਂ ਚਾਦਰ ਲਾ ਲਈਏ, ਚਾਹੇ ਸੂਟ ਲਾ ਲਈਏ, ਚਾਹੇ ਬੈਲ ਲਾ ਲਈਏ, ਚਾਹੇ ਕੁਝ ਵੀ ਲਾ ਲਈਏ ਬਾਈ ਜੀ। ਤੇ ਆਪਾਂ ਵਾਰ-ਵਾਰ ਇਹੀ ਕਹਿਣਾ, ਵਧੀਆ ਬ੍ਰਾਂਡਡ ਦਾ ਮਾਲ ਲਿਆ ਕਰੋ। ਰੇਟ ਬਾਈ ਜੀ ਦੇਖ ਕੇ ਲਿਆ ਕਰੋ, ਕੱਪੜਾ ਚੈੱਕ ਕਰਕੇ ਲਿਆ ਕਰੋ ਤੇ ਸ਼ੇਅਰ ਬਾਈ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਲੀ ਵੀਡੀਓ ਬਾਈ ਜੀ ਫੇਰ ਆਪਾਂ ਲੈ ਕੇ ਆਵਾਂਗੇ 2-4 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ। ਤੇ ਬੇਨਤੀ ਮੇਰੀ ਇਹੀ ਹੈ ਬਾਈ ਜੀ, ਆਪਣੇ ਕੋਲ ਜਿਵੇਂ ਮਾਫਲਰ ਹੈ, ਲੋਈਆਂ, ਸ਼ਾਲ, ਸਟਾਲ ਤੇ ਮੋਟੇ ਕੱਪੜਿਆਂ ਦੇ ਨਾਲ ਸੰਬੰਧਿਤ ਕੋਈ ਵੀ ਚੀਜ਼ ਹੈ ਬਾਈ ਜੀ, ਆਪਣੇ ਕੋਲ ਸਾਰਾ ਚੀਜ਼ ਹੁੰਦੀ ਹੈ ਦੁਕਾਨ ਤੇ। ਵਧੀਆ ਵਾਜਬ ਰੇਟਾਂ ਦੇ ਬਾਈ ਜੀ, ਬਾਜ਼ਾਰ ਨਾਲੋਂ ਸਸਤੇ ਤੇ ਕੁਆਲਿਟੀ ਇੱਕ ਨੰਬਰ ਦਿੰਨੇ ਆ ਬਾਈ ਜੀ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਫੋਨ ਤੇ ਸਕਰੀਨ ਤੇ ਫੋਨ ਚੱਲ ਰਿਹਾ ਵੀਰੇ ਆਪਣਾ, ਤੇ ਜੇ ਕਿਸੇ ਨੂੰ ਲੋੜ ਆ ਬਾਈ ਫੋਨ ਮਾਰ ਕੇ ਪੁੱਛ ਲਿਓ। ਤੇ ਗਲਤੀ ਫਲਤੀ ਤਾਂ ਮਾਫ ਕਰਿਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।